ਧੀਆਂ ਨੂੰ ਪੁੱਤਾਂ ਨਾਲੋਂ ਛੋਟਾ ਸਮਝਣ ਵਾਲਿਓ, ਆਹ ਦੇਖੋ, ਧੀਆਂ ਨੇ ਕਮਾਲ ਕਰ ਦਿੱਤੀ ਹੈ। ਅੱਖਾਂ ਖੋਲ੍ਹ ਦਿੱਤੀਆਂ ਨੇ ਉਹਨਾਂ ਲੋਕਾਂ ਦੀਆਂ ਜਿਹੜੇ ਇਹ ਕਹਿੰਦੇ ਨੇ ਕਿ ਪੁੱਤਰ ਹੀ ਮਿੱਠੜੇ ਮੇਵੇ ਹੁੰਦੇ ਨੇ। ਧੀਆਂ ਨੇ ਸਾਬਤ ਕਰਤਾ ਵੀ ਧੀਆਂ ਵੀ ਮਿੱਠੜੇ ਮੇਵੇ ਤੇ ਮਿਸ਼ਰੀ ਡਲੀਆਂ ਵੀ ਹੁੰਦੀਆਂ ਨੇ ਤੇ ਕੁੱਲ ਦਾ ਨਾਂ ਵੀ ਉੱਚਾ ਕਰਦੀਆਂ ਨੇ। ਅੱਜ ਨਤੀਜਾ ਆਇਆ ਜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, 10ਵੀਂ ਕਲਾਸ ਦਾ, ਤੇ ਪਹਿਲੇ ਸਾਰੇ ਸਥਾਨਾਂ ਦੇ ਉੱਪਰ ਪੂਰੇ ਪੰਜਾਬ ਭਰ ਚੋਂ ਧੀਆਂ ਹੀ ਆਈਆਂ ਨੇ, ਧੀਆਂ ਹੀ ਆਈਆਂ ਨੇ। ਮੈਂ ਵੀ ਮੁੰਡਾ ਹਾਂ, ਪਰ ਮੈਂ ਹਮੇਸ਼ਾ ਦੇਖਿਆ ਕਿ ਸਾਡੇ ਨਾਲੋਂ ਕੁੜੀਆਂ ਹਮੇਸ਼ਾ ਹੀ ਹਰ ਥਾਂ ਤੇ ਅੱਗੇ ਰਹੀਆਂ ਨੇ। ਜਦੋਂ ਦਾ ਮੈਂ ਪੜ੍ਹਨ ਲੱਗਿਆ ਤਾਂ ਮੈਂ ਵੇਖਦਾ ਆਇਆ, ਧੀਆਂ ਨੂੰ ਪੜ੍ਹਾਉਣ 'ਚ ਮਾਪਿਆਂ ਨੇ ਪਹਿਲਾਂ ਪਹਿਲਾਂ ਪਿੱਛੇ ਰੱਖਿਆ, ਪਰ ਧੀਆਂ ਨੇ ਸਾਬਤ ਕਰਤਾ ਕਿ ਅਸੀਂ ਮਿਹਨਤ 'ਚ, ਅਸੀਂ ਲਗਨ 'ਚ, ਅਸੀਂ ਮਹਾਨ ਬਣਨ 'ਚ ਪੁੱਤਾਂ ਨਾਲੋਂ ਘੱਟ ਨਹੀਂ ਹੈਗੀਆਂ। ਤੇ ਅੱਜ ਦਾ ਨਤੀਜਾ, ਅਲੀਸ਼ਾ, ਅਦਿਤੀ ਤੇ ਕਰਮਪ੍ਰੀਤ ਕੌਰ, ਤਿੰਨ ਕੁੜੀਆਂ ਜਿਨ੍ਹਾਂ ਨੇ ਕਮਾਲ ਕੀਤੀ ਹੈ। ਅਦਿਤੀ 100% ਨੰਬਰ ਲੈ ਕੇ 10ਵੀਂ ਪਾਸ ਕੀਤੀ ਹੈ। 99% ਨਹੀਂ, 99.5 ਵੀ ਨਹੀਂ, 100 ਦੇ 100% ਨੰਬਰ ਅਦਿਤੀ ਨੇ ਲਏ ਨੇ। ਤੇ ਅਲੀਸ਼ਾ ਸ਼ਰਮਾ ਜਿਹੜੀ, ਉਹਨੇ 99.23% ਨੰਬਰ ਲਏ ਨੇ। ਤੇ ਕਰਮਪ੍ਰੀਤ ਕੌਰ ਜਿਹੜੀ ਹੈ, ਉਸ ਨੇ ਵੀ 99.23% ਨੰਬਰ ਲਏ ਨੇ। ਦੋ ਕੁੜੀਆਂ ਜਿਹੜੀਆਂ ਪਹਿਲੇ ਤੇ ਦੂਜੇ ਤੇ ਆਈਆਂ ਨੇ, ਉਹ ਇੱਕੋ ਸਕੂਲ ਚੋਂ ਨੇ ਲੁਧਿਆਣੇ ਦੇ। ਤੇ ਜਿਹੜੀ ਤੀਜੀ ਹੈ ਕਰਮਪ੍ਰੀਤ ਕੌਰ, ਉਹ ਬਾਬਾ ਬਕਾਲਾ ਦੀ ਰਹਿਣ ਵਾਲੀ ਹੈ। ਤੇ ਮੈਂ ਕਹੂੰਗਾ ਯਾਰ, ਤਾੜੀ ਵੀ ਮਾਰ ਦਿਓ ਤੇ ਸ਼ੇਅਰ ਵੀ ਕਰ ਦਿਓ ਇਹਨਾਂ ਧੀਆਂ ਦੇ ਨਾਂ ਦੇ ਉੱਪਰ ਵੀਡੀਓ, ਕਿਉਂਕਿ ਇਹ ਬਹੁਤ ਪ੍ਰੇਰਨਾਦਾਇਕ ਗੱਲ ਹੈ ਜਿਹੜੀ ਮੈਂ ਤੁਹਾਡੇ ਨਾਲ ਕਰ ਰਿਹਾ। ਘਰ ਘਰ ਢੋਲ ਉਦੋਂ ਵੱਜਦੇ ਨੇ ਜਦੋਂ ਪੁੱਤ ਜੰਮਦਾ ਹੈ। ਹੁਣ ਤਾਂ ਕੁਝ ਕੁ ਘਰਾਂ 'ਚ ਧੀਆਂ ਤੇ ਵੀ ਵੱਜਣ ਲੱਗੇ ਨੇ, ਪਰ ਹੁਣ ਤੱਕ ਇਹ ਕਿਹਾ ਜਾਂਦਾ ਰਿਹਾ ਹੈ ਕਿ ਪੁੱਤ ਨੇ ਹੀ ਨਾਂ ਰੌਸ਼ਨ ਕਰਨਾ, ਪੁੱਤ ਨਾਲ ਹੀ ਘਰ ਚੱਲਣਾ, ਪੁੱਤ ਨਾਲ ਹੀ ਪਰਿਵਾਰ ਚੱਲਣਾ, ਪੁੱਤ ਹੀ ਉੱਚਾ ਕਰਦੇ ਨੇ। ਧੀਆਂ ਨੂੰ ਬੋਝ ਸਮਝਿਆ ਜਾਂਦਾ ਰਿਹਾ ਹੈ, ਧੀਆਂ ਨੂੰ ਕੁੱਖਾਂ 'ਚ ਕਤਲ ਕੀਤਾ ਜਾਂਦਾ ਰਿਹਾ ਹੈ, ਧੀਆਂ ਨੂੰ ਪੱਥਰ ਕਿਹਾ ਜਾਂਦਾ ਰਿਹਾ ਹੈ। ਤੇ ਅੱਜ ਤੁਸੀਂ ਦੇਖੋ, ਧੀਆਂ ਨੇ ਕਮਾਲ ਕੀਤੀ ਹੈ। ਮੈਂ ਕਹਿੰਦਾ ਅੱਗੇ ਵੀ ਜਦੋਂ ਨਤੀਜੇ ਆਉਂਦੇ ਨੇ, ਚਾਹੇ ਉਹ 8ਵੀਂ ਦਾ ਹੋਵੇ, ਚਾਹੇ ਉਹ 10ਵੀਂ ਦਾ ਹੋਵੇ, ਚਾਹੇ ਪਲੱਸ 2 ਦਾ ਹੋਵੇ, ਚਾਹੇ ਗ੍ਰੈਜੂਏਸ਼ਨ ਦੇ ਹੋਣ ਤੇ ਚਾਹੇ ਮੈਡੀਕਲ 'ਚ ਹੋਣ, ਪਹਿਲੇ ਸਥਾਨਾਂ ਤੇ ਹਮੇਸ਼ਾ ਕੁੜੀਆਂ ਰਹੀਆਂ ਨੇ, ਹਮੇਸ਼ਾ ਧੀਆਂ ਰਹੀਆਂ ਨੇ। ਹੁਣ ਦੱਸੋ ਕੀ ਕਹੋਗੇ? ਹੁਣ ਮੇਰੀ ਗੱਲ ਸੁਣੋ, ਸਮਾਜ ਨੂੰ ਆਪਣੀ ਸੋਚ ਤੇ ਨਜ਼ਰੀਆ ਬਦਲਣਾ ਚਾਹੀਦਾ ਹੈ, ਬਦਲ ਵੀ ਰਿਹਾ ਹੈ, ਪਰ ਤੇਜ਼ੀ ਨਾਲ ਬਦਲਣਾ ਚਾਹੀਦਾ। ਅਜੇ ਵੀ ਅਸੀਂ ਬਹੁਤ ਸਾਰੇ ਪਰਿਵਾਰਾਂ 'ਚ ਦੇਖਦੇ ਹਾਂ, ਜਦੋਂ ਧੀ ਜੰਮਦੀ ਹੈ ਤਾਂ ਬਹੁਤ ਸਾਰੇ ਪਰਿਵਾਰਾਂ 'ਚ ਅੱਜ ਵੀ ਸੋਗ ਹੁੰਦਾ। ਬਹੁਤ ਸਾਰੇ ਲੋਕ ਅੱਜ ਵੀ ਇਹ ਮੰਨਦੇ ਨੇ ਕਿ ਸਾਡੀ ਕੁੱਲ ਦਾ ਨਾਂ ਨਹੀਂ ਰੌਸ਼ਨ ਹੋਣਾ, ਸਾਡੀ ਕੁੱਲ ਕਿਵੇਂ ਤੁਰੇਗੀ। ਪਰ ਨਹੀਂ, ਆਹ ਦੇਖੋ, ਧੀਆਂ ਨੇ ਕਮਾਲ ਕੀਤੀ ਹੈ। 10ਵੀਂ ਦਾ ਨਤੀਜਾ ਆਇਆ, 2,81,000 ਪਲੱਸ ਸਟੂਡੈਂਟਾਂ ਨੇ ਐਗਜ਼ਾਮ ਦਿੱਤੇ ਸੀ ਤੇ 2,73,000 ਪਲੱਸ ਸਟੂਡੈਂਟ ਜਿਹੜੇ ਆ ਪਾਸ ਹੋਏ ਨੇ। ਪਹਿਲੇ ਤਿੰਨ ਸਥਾਨਾਂ ਦੇ ਉੱਪਰ ਧੀਆਂ ਰਹੀਆਂ ਨੇ। ਤੇ ਜਦੋਂ ਅਸੀਂ ਹੋਰ ਨਤੀਜੇ ਵੇਖਦੇ ਹਾਂ, ਉਹਨਾਂ 'ਚ ਵੀ ਤੁਸੀਂ ਦੇਖ ਲਓ। ਪਰ ਇੱਕ ਗੱਲ ਅਜੇ ਵੀ ਬਹੁਤ ਸਾਰੇ ਪਰਿਵਾਰਾਂ 'ਚ ਵੇਖਣ ਨੂੰ ਮਿਲਦੀ ਹੈ, ਵਿਤਕਰੇਬਾਜ਼ੀ। ਧੀਆਂ ਨੂੰ, ਮੁੰਡਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾਉਣਾ ਤੇ ਵੱਧ ਸਹੂਲਤਾਂ ਦੇਣੀਆਂ, ਖਾਣ ਪੀਣ ਨੂੰ ਵੀ ਚੰਗਾ ਦੇਣਾ, ਤੇ ਧੀਆਂ ਨੂੰ ਅਜੇ ਵੀ ਕਾਫੀ ਪਰਿਵਾਰਾਂ ਦੇ ਵਿੱਚ ਮੁੰਡਿਆਂ ਨਾਲੋਂ ਪਿੱਛੇ ਰੱਖਿਆ ਜਾਂਦਾ। ਮੁੰਡਿਆਂ ਨੂੰ ਆਜ਼ਾਦੀ ਵੀ ਵੱਧ ਦਿੱਤੀ ਜਾਂਦੀ ਹੈ ਤੇ ਧੀਆਂ ਨੂੰ ਘੱਟ ਦਿੱਤੀ ਜਾਂਦੀ ਹੈ। ਤੇ ਕਿਹਾ ਇਹ ਜਾਂਦਾ ਵੀ ਜਿਹੜਾ ਪੁੱਤ ਆ ਨਾ, ਉਹ ਕੁੱਲ ਦਾ ਨਾਮ ਰੌਸ਼ਨ ਕਰਦਾ। ਤਾਂ ਮੈਨੂੰ ਨਹੀਂ ਇਹ ਗੱਲ ਕਦੇ ਵੀ ਠੀਕ ਲੱਗੀ। ਸੋ ਦੋਸਤੋ, ਗੁਰੂ ਨਾਨਕ ਸਾਹਿਬ ਹੋਰਾਂ ਨੇ ਕਿਹਾ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਸਾਡੀ ਗੁਰੂ ਬਾਣੀ ਨੇ ਇਹ ਗੱਲ ਆਖੀ ਹੈ, ਤਾਂ ਉਸ ਤੋਂ ਵੱਡੀ ਕਿਹੜੀ ਚੀਜ਼ ਹੋ ਸਕਦੀ ਹੈ? ਤਾਂ ਅਸੀਂ ਅੱਜ ਤੱਕ ਆਪਣੇ ਸਮਾਜ ਦੇ ਵਿੱਚ ਜੇ ਕਿਸੇ ਬੰਦੇ ਦਾ ਵੀ ਤਿਰਸਕਾਰ ਕਰਨਾ ਹੋਵੇ, ਕਿਸੇ ਬੰਦੇ ਦੀ ਵੀ ਬੇਇੱਜ਼ਤੀ ਕਰਨੀ ਹੋਵੇ, ਤਾਂ ਲੋਕ ਜੇ ਉਹਨੂੰ ਮੰਦਾ ਕਹਿੰਦੇ ਨੇ ਤਾਂ ਉਹਦੀ ਭੈਣ, ਮਾਂ ਤੇ ਧੀ ਨੂੰ ਗਾਲ ਦੇ ਕੇ। ਸੋ ਅਸੀਂ ਇਹ ਬਹੁਤ ਛੋਟੀਆਂ ਗੱਲਾਂ ਕਰ ਰਹੇ ਹਾਂ। ਸੋ ਧੀਆਂ ਨੂੰ ਸਤਿਕਾਰ ਦਿਓ, ਧੀਆਂ ਨੂੰ ਪਿਆਰ ਦਿਓ। ਅੱਜ ਤੱਕ ਇੱਕ ਗੱਲ ਬਹੁਤ ਵੱਡੀ ਹੋਣੀ ਚਾਹੀਦੀ ਹੈ ਕਿ ਧੀਆਂ ਦਾ ਘਰ ਕਿਹੜਾ ਹੈ, ਕਿ ਪੇਕਾ ਘਰ ਕਿ ਸਹੁਰਾ ਘਰ। ਤੇ ਘਰ ਵੇਖਿਆ ਇੱਥੋਂ ਜਾਣਾ ਚਾਹੀਦਾ ਹੈ ਕਿ ਉਹਦਾ ਪ੍ਰਾਪਰਟੀ, ਉਹਦਾ ਜਾਇਦਾਦ 'ਚ ਹੱਕ ਕਿੱਥੇ ਹੈ। ਨਾ ਪੇਕੇ ਘਰੋਂ ਤੇ ਨਾ ਹੀ ਸਹੁਰੇ ਘਰੋਂ, ਕਿਤੋਂ ਨਹੀਂ ਉਹਨੂੰ ਦਿੱਤਾ ਜਾਂਦਾ। ਵੇਖ ਲਓ, ਚਾਹੇ ਪੇਕੇ ਕਹਿ ਦਿੰਦੇ ਨੇ, "ਤੇਰਾ ਤਾਂ ਅਗਲਾ ਘਰ ਹੈ," ਤੇ ਅਗਲੇ ਘਰ ਜਾਂਦੀ ਹੈ, ਉਹ ਕਹਿੰਦੇ ਆ, "ਤੂੰ ਤਾਂ ਬੇਗਾਨੀ ਇੱਥੇ ਆਈ ਹੈ।" ਤਾਂ ਕਿਤੇ ਵੀ ਨਹੀਂ ਹੈ। ਸਿਰਫ 2% ਪ੍ਰਾਪਰਟੀ ਜਿਹੜੀ ਆ 100% ਚੋਂ, ਉਹ ਔਰਤਾਂ ਦੇ ਨਾਂ ਤੇ ਹੈ, ਬਾਕੀ ਸਾਰੀ ਮਰਦਾਂ ਦੇ ਨਾਂ ਤੇ ਹੈ। ਔਰਤਾਂ ਦੇ ਨਾਲ ਸਾਡੇ ਸਮਾਜ ਦੇ ਵਿੱਚ ਬਹੁਤ ਕੁਝ ਹੁੰਦਾ, ਜੰਮਣ ਤੋਂ ਲੈ ਕੇ ਮਰਨ ਤੱਕ ਉਹਨਾਂ ਦੇ ਨਾਲ ਲਗਾਤਾਰ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ ਨੇ ਜਿਹੜੀਆਂ ਮਰਦਾਂ ਨੂੰ ਨਹੀਂ ਸਹਿਣੀਆਂ ਪੈਂਦੀਆਂ। ਔਰਤਾਂ ਨੂੰ ਹਰ ਗਾਲ ਮਰਦਾਂ ਨੇ ਔਰਤ ਦੇ ਨਾਂ ਨਾਲ ਜੋੜ ਕੇ ਬਣਾਈ ਹੈ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ। ਵੇਖੋ, ਹਰ ਗਾਲ ਔਰਤ ਦੇ ਨਾਂ ਨਾਲ ਜੋੜੀ ਜਾਣੀ ਸਾਡੇ ਮਰਦ ਪ੍ਰਧਾਨ ਸਮਾਜ ਦੀ ਅਸਲੀ ਮਾਨਸਿਕਤਾ ਨੂੰ ਦਰਸਾਉਂਦੀ ਹੈ। ਤੁਸੀਂ ਦੇਖੋ, ਅੰਕੜਾ ਕਹਿੰਦਾ ਹੈ ਕਿ ਸਾਡੇ ਸਮਾਜ ਦੇ ਅੰਦਰ 1 ਮਿੰਟ ਬਾਅਦ ਇੱਕ ਕੇਸ ਦਰਜ ਹੁੰਦਾ ਔਰਤ ਦੇ ਨਾਲ ਧੱਕੇਸ਼ਾਹੀ ਦਾ, ਕਿਤੇ ਛੇੜਛਾੜ, ਕਿਤੇ ਬਲਾਤਕਾਰ, ਕਿਤੇ ਦਾਜ ਦੀ ਬਲੀ, ਕਿਤੇ ਕੁੱਟਮਾਰ। ਮਤਲਬ ਹਰ ਇੱਕ 40 ਸੈਕਿੰਡ ਬਾਅਦ ਇੱਕ ਕੇਸ ਦਰਜ ਹੋ ਰਿਹਾ, ਤੇ ਜਿਹੜੇ ਮਾਮਲਿਆਂ ਦੇ ਕੇਸ ਦਰਜ ਨਹੀਂ ਹੋ ਰਹੇ, ਉਹ ਤਾਂ ਇਸ ਤੋਂ ਵੀ ਕਿਤੇ ਵਧੇਰੇ ਨੇ। ਸੋ ਮਿੱਤਰ ਪਿਆਰਿਓ, ਗੱਲਾਂ ਨੂੰ ਸਮਝੋ, ਸਮਝਣ ਦੀ ਲੋੜ ਹੈ। ਧੀਆਂ ਨੂੰ ਜੇ ਸਪੋਰਟ ਕੀਤੀ ਜਾਵੇ ਤਾਂ ਧੀਆਂ ਸੱਚਮੁੱਚ ਕਮਾਲ ਕਰਦੀਆਂ ਨੇ। ਤੇ ਮੈਂ ਸੁਣ ਰਿਹਾ ਸੀ, ਚੈਨਲਾਂ ਦੇ ਉੱਪਰ ਉਹ ਧੀਆਂ ਬੋਲ ਰਹੀਆਂ ਨੇ। ਮੈਨੂੰ ਬੜੀ ਇੱਕ ਪਿਆਰੀ ਗੱਲ ਲੱਗੀ, ਜਿਹੜੀ ਕੁੜੀ ਪਹਿਲੇ ਸਥਾਨ ਤੇ ਆਈ ਹੈ ਪੂਰੇ ਪੰਜਾਬ ਚੋਂ, ਉਹ ਕਹਿੰਦੀ ਹੈ ਕਿ ਉਹਨੂੰ ਪੁੱਛਿਆ ਗਿਆ ਵੀ ਤੇਰੇ ਤੇ ਪ੍ਰੈਸ਼ਰ ਕਿੰਨਾ ਕੁ ਸੀ? ਉਹ ਕਹਿੰਦੀ, ਮੇਰੇ ਤੇ ਬਿਲਕੁਲ ਕੋਈ ਪ੍ਰੈਸ਼ਰ ਨਹੀਂ ਸੀ। ਉਹ ਕਹਿੰਦੇ, ਮਾਪਿਆਂ ਨੇ ਨਹੀਂ ਕਿਹਾ ਸੀ ਕਿ ਪਹਿਲੇ ਤੇ ਆਉਣਾ? ਉਹ ਕਹਿੰਦੀ, ਮਾਪਿਆਂ ਨੇ ਕਿਹਾ ਸੀ ਵੀ ਜੇ ਤੂੰ ਫੇਲ ਵੀ ਹੋ ਗਈ ਨਾ, ਪਾਸ ਵੀ ਨਾ ਹੋਈ, ਤਾਂ ਵੀ ਕੋਈ ਚੱਕਰ ਨਹੀਂ, ਬਸ ਤੂੰ ਨਾ ਟੈਨਸ਼ਨ ਫ੍ਰੀ ਰਹਿਣਾ। ਮੈਂ ਤਾਂ ਇਹੋ ਜਿਹੇ ਮਾਪਿਆਂ ਨੂੰ ਵੀ ਸਲਾਮ ਕਰਾਂਗਾ, ਇਹੋ ਜਿਹੇ ਮਾਪਿਆਂ ਨੂੰ ਵੀ ਸਲੂਟ ਕਰਨਾ ਬਣਦਾ। ਤੁਹਾਨੂੰ ਕੀ ਲੱਗਦਾ, ਬਣਦਾ ਹੈ ਕਿ ਨਹੀਂ ਬਣਦਾ? ਸੋ ਮਿੱਤਰੋ, ਸਮਾਜ ਦੇ ਵਿੱਚ ਜੇ ਔਰਤ ਦੀ ਸਥਿਤੀ ਉੱਪਰ ਜਾਏਗੀ ਤਾਂ ਹੀ ਸਮਾਜ ਵਿਕਾਸ ਕਰੇਗਾ। ਜਿਹੜੇ ਪਰਿਵਾਰਾਂ ਦੇ ਵਿੱਚ ਔਰਤ ਦੀ ਸਥਿਤੀ ਚੰਗੀ ਹੈ, ਉੱਥੇ ਹੀ ਪੂਰਾ ਪਰਿਵਾਰ ਵਿਕਾਸ ਕਰਦਾ ਹੈ, ਉੱਥੇ ਹੀ ਪੂਰਾ ਪਰਿਵਾਰ ਜਿਹੜਾ ਉਹ ਚੰਗੀ ਹਾਲਤ 'ਚ ਜਾਂਦਾ ਹੈ। ਇਹਨਾਂ ਧੀਆਂ ਤੋਂ ਉਹਨਾਂ ਬੱਚਿਆਂ ਨੂੰ ਜ਼ਰੂਰ ਸਬਕ ਲੈਣਾ ਚਾਹੀਦਾ ਹੈ, ਸਿੱਖਿਆ ਲੈਣੀ ਚਾਹੀਦੀ ਹੈ, ਜਿਹੜੇ ਨਿੱਕੀਆਂ ਨਿੱਕੀਆਂ ਪਰੇਸ਼ਾਨੀਆਂ ਕਾਰਨ ਜਾਂ ਨਿੱਕੀਆਂ ਨਿੱਕੀਆਂ ਗੱਲਾਂ ਕਾਰਨ ਆਪਣੇ ਕੰਮ ਵਿੱਚੇ ਛੱਡ ਦਿੰਦੇ ਆ ਜਾਂ ਉਹ ਹੌਸਲਾ ਡੇਗ ਜਾਂਦੇ ਨੇ। ਇਹਨਾਂ ਕੁੜੀਆਂ ਨੇ ਇਹ ਸਾਬਤ ਕਰਤਾ ਵੀ ਹਾਲਾਤ ਚਾਹੇ ਕਿਹੋ ਜਿਹੇ ਵੀ ਹੋਣ, ਜੇ ਵਿਅਕਤੀ ਠਾਣ ਲਵੇ, ਜੇ ਵਿਅਕਤੀ ਧਾਰ ਲਵੇ, ਤਾਂ ਉਹ ਬਹੁਤ ਦੂਰ ਜਾ ਸਕਦਾ ਹੈ ਤੇ ਇਹ ਜਾ ਰਹੀਆਂ ਨੇ। ਸੋ ਮੈਂ ਤਾਂ ਇਹਨਾਂ ਧੀਆਂ ਨੂੰ ਸਲਾਮ ਕਰੂੰਗਾ, ਤੁਸੀਂ ਵੀ ਕਰਿਓ, ਤੇ ਸਾਰਿਆਂ ਨੂੰ ਇਹਨਾਂ ਦੀ ਮਿਹਨਤ ਤੋਂ, ਇਹਨਾਂ ਦੀ ਲਗਨ ਤੋਂ ਸਬਕ ਵੀ ਲੈਣਾ ਚਾਹੀਦਾ ਹੈ ਤੇ ਐਸੀ ਮਿਹਨਤ ਤੇ ਲਗਨ ਨੂੰ ਸਲਾਮ ਕਰਨੀ ਬਣਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।